BNI ਦੀ ਗੱਲ ਕਰਾਂ ਮੈਂ, ਇਹ 79 ਕੰਟਰੀਜ਼ ਵਿੱਚ ਆਰਗੇਨਾਈਜੇਸ਼ਨ ਹੈਗੀ ਹੈ, ਜਿਹੜੀ ਕਿ ਅਮਰੀਕਾ ਤੋਂ ਸ਼ੁਰੂ ਹੋਈ ਸੀ ਤੇ ਅੱਜ ਸਾਰੀ ਦੁਨੀਆ 'ਚ ਇਹਦਾ 3.5 ਲੱਖ ਮੈਂਬਰ ਹੈ।
ਬੇਸਿਕਲੀ BNI 'ਚ ਰਹਿਣਾ ਬਹੁਤ ਵੱਡਾ ਇੱਕ ਫਾਇਦਾ ਹੈ ਬਿਜ਼ਨਸ ਨੂੰ ਗਰੋ ਕਰਨ ਵਾਸਤੇ।
ਹਫਤੇ 'ਚ ਇੱਕ ਵਾਰੀ ਸਵੇਰੇ 7:30 ਵਜੇ ਸ਼ਹਿਰ ਦੇ ਕਿਸੇ ਅੱਛੇ ਹੋਟਲ 'ਚ ਮਿਲਦੇ ਆ ਸਾਰੇ ਬਿਜ਼ਨਸ ਓਨਰਸ। ਉੱਥੇ ਇੱਕ ਦੂਜੇ ਨੂੰ ਕੰਮ ਵਧਾਉਣ ਵਾਸਤੇ ਰੈਫਰੈਂਸਸ ਦਿੰਦੇ ਆ।
ਨੀਂਦ ਨਹੀਂ ਆਉਂਦੀ ਕਿ ਸਵੇਰੇ ਜਲਦੀ ਜਾਣਾ ਹੈ, ਜਾਣਾ ਹੈ, ਜਾਣਾ ਹੈ, ਕਿਉਂਕਿ ਉੱਥੇ ਬਿਜ਼ਨਸ ਮਿਲਣਾ ਹੈ।
ਮੈਂ ਅੱਜ Live Bharat ਦੇ ਥਰੂ ਜਿਹੜੇ ਵਿਊਅਰਸ ਹੈ, ਉਹਨਾਂ ਨੂੰ ਵੀ ਕਹੂੰਗਾ, ਜੇ ਤੁਸੀਂ ਅੱਜ ਤੱਕ BNI ਦੀ ਮੀਟਿੰਗ ਕੋਈ ਨਹੀਂ ਅਟੈਂਡ ਕੀਤੀ ਤੇ ਇੱਕ ਵਾਰੀ ਅਟੈਂਡ ਕਰਕੇ ਦੇਖੋ।
ਸਾਨੂੰ ਸੇਲਜ਼ਮੈਨ ਲੈਣੇ ਪੈਂਦੇ ਹੈ, ਉਹ ਉਹਨਾਂ ਨੇ ਤਾਂ 9 ਤੋਂ 5 ਕੰਮ ਕਰਨਾ ਹੈ, ਪਰ ਇੱਥੇ ਜਿਹੜੇ ਹਮਾਰੇ ਇੰਨੇ ਸਾਰੇ ਸੇਲਜ਼ਮੈਨ ਹੋਏ ਤੇ ਉਹ 24 ਘੰਟੇ ਸਾਡੇ ਲਈ ਕੰਮ ਕਰਦੇ ਹੈ।
ਜੇ ਪੈਸਾ ਹੈ ਤੇ ਤਾਂ ਹੀ ਚੈਰਿਟੀ ਹੈ, ਜੇ ਪੈਸਾ ਹੈ ਤਾਂ ਹੀ ਲਾਈਫ ਸਟਾਈਲ ਹੈ, ਜੇ ਪੈਸਾ ਹੈ ਤਾਂ ਹੀ ਪਾਰਟੀ ਹੈ।
ਸਾਡੇ ਨਾਲ ਵਰਤੋਗੇ, ਮਿਲੋਗੇ, ਤਾਂ ਹੀ ਤੁਹਾਨੂੰ ਬਿਜ਼ਨਸ ਮਿਲੇਗਾ।
जिसको अंदर से जज्बा नहीं है काम का, भूख नहीं है काम की, ग्रो की भूख नहीं है, वो BNI नहीं ज्वाइन कर सकता।
ਅੱਜ BNI ਦਾ ਸਾਡਾ ਇੱਕ ਨੈਟਵਰਕਿੰਗ ਕਨਕਲੇਵ ਸੀਗਾ ਹੋਟਲ ਲੀ ਮੈਰੀਡੀਅਨ amritsar ਦੇ ਵਿੱਚ, ਜਿੱਥੇ BNI amritsar ਦੇ ਤਿੰਨ ਚੈਪਟਰ ਇੱਥੇ ਨੈਟਵਰਕਿੰਗ ਵਾਸਤੇ ਮਿਲੇ ਸੀ। 150 ਬਿਜ਼ਨਸ ਓਨਰ ਸੀਗਾ, ਜਿਹੜੇ ਆਪਸ 'ਚ ਇੱਕ ਦੂਜੇ ਨੂੰ ਮਿਲ ਕੇ ਰੈਫਰੈਂਸਸ ਦੇ ਕੇ ਇੱਕ ਦੂਜੇ ਦਾ ਵਪਾਰ ਵਧਾਉਂਦੇ ਹੈ ਤੇ ਉਹ ਵੀ ਇੱਕ ਦੂਜੇ ਨੂੰ ਵਪਾਰ ਵਧਾਉਂਦੇ ਤੇ ਦਿੰਦੇ ਹੈ। ਹਰ ਮੈਂਬਰ ਇੱਕ ਦੂਜੇ ਦੀ ਹੈਲਪ ਕਰਦਾ ਹੈ। ਤੇ BNI ਦੀ ਗੱਲ ਕਰਾਂ ਮੈਂ, ਇਹ 79 ਕੰਟਰੀਜ਼ ਵਿੱਚ ਆਰਗੇਨਾਈਜੇਸ਼ਨ ਹੈਗੀ ਹੈ, ਜਿਹੜੀ ਕਿ ਅਮਰੀਕਾ ਤੋਂ ਸ਼ੁਰੂ ਹੋਈ ਸੀ ਤੇ ਅੱਜ ਸਾਰੀ ਦੁਨੀਆ 'ਚ ਇਹਦਾ 3.5 ਲੱਖ ਮੈਂਬਰ ਹੈ। ਇੰਡੀਆ 'ਚ 70,000 ਮੈਂਬਰ ਹੈ ਤੇ amritsar 'ਚ 7 ਚੈਪਟਰਾਂ 'ਚ ਇਹਦਾ 350 ਮੈਂਬਰ ਹੈ। ਇਹ ਹਫਤੇ 'ਚ ਇੱਕ ਵਾਰੀ ਸਵੇਰੇ 7:30 ਵਜੇ ਸ਼ਹਿਰ ਦੇ ਕਿਸੇ ਅੱਛੇ ਹੋਟਲ 'ਚ ਮਿਲਦੇ ਹੈ ਸਾਰੇ ਬਿਜ਼ਨਸ ਓਨਰਸ। ਉੱਥੇ ਇੱਕ ਦੂਜੇ ਨੂੰ ਕੰਮ ਵਧਾਉਣ ਵਾਸਤੇ ਰੈਫਰੈਂਸਸ ਦਿੰਦੇ ਆ, ਆਪਣਾ ਕੰਮ ਵੀ ਵਧਾਉਂਦੇ ਆ, ਦੂਜੇ ਦਾ ਵੀ ਵਧਾਉਂਦੇ ਆ ਤੇ ਬੜੀ ਅੱਛੀ ਆਰਗੇਨਾਈਜੇਸ਼ਨ ਹੈ, ਜਿੱਥੇ ਹਰ ਕੋਈ ਇੱਕ ਦੂਜੇ ਦੀ ਮਦਦ ਕਰਦਾ ਹੈ ਅੱਗੇ ਵਧਣ ਦੇ ਵਿੱਚ। ਤੇ ਮੈਂ ਅੱਜ Live Bharat ਦੇ ਥਰੂ ਜਿਹੜੇ ਵਿਊਅਰਸ ਹੈ, ਉਹਨਾਂ ਨੂੰ ਵੀ ਕਹੂੰਗਾ, ਜੇ ਤੁਸੀਂ ਅੱਜ ਤੱਕ BNI ਦੀ ਮੀਟਿੰਗ ਕੋਈ ਨਹੀਂ ਅਟੈਂਡ ਕੀਤੀ ਤੇ ਇੱਕ ਵਾਰੀ ਅਟੈਂਡ ਕਰਕੇ ਦੇਖੋ ਕਿ ਕੀ ਆਪਾਂ ਇੱਥੇ ਕੰਮ ਕਰਦੇ ਹਾਂ, ਕਿੱਦਾਂ ਅਸੀਂ ਇੱਕ ਦੂਜੇ ਦੀ ਹੈਲਪ ਕਰਦੇ ਹਾਂ ਉਹਨਾਂ ਦੇ ਵਪਾਰ ਵਧਾਉਣ ਦੇ ਵਿੱਚ, ਕਿ ਕਿੱਦਾਂ ਉਹ ਵੀ ਇਹੀ ਕੰਮ ਕਰਦੇ ਆ, ਸਾਡੀ ਹੈਲਪ ਕਰਦੇ ਸਾਡੇ ਵਪਾਰ ਵਧਾਉਣ ਦੇ ਵਿੱਚ। Thank you Amritsar and thank you.
ਜੀ, ਮੇਰਾ ਇੱਕ ਸਵਾਲ ਤੁਹਾਡੇ ਨਾਲ, ਜੇ ਗੱਲ ਕਰੀਏ ਕਿ BNI ਜਿਹੜਾ ਇਹਦੇ ਕੋਲ ਇਸ ਤਰ੍ਹਾਂ ਦੀ ਕਿਹੜੀ ਪਾਵਰ ਹੈਗੀ ਹੈ? ਉਸ ਤਰ੍ਹਾਂ ਲੋਕੀ ਸਵੇਰੇ 9 ਵਜੇ ਤੱਕ, 10 ਵਜੇ ਤੱਕ ਨਹੀਂ ਉੱਠਦੇ, ਲੇਕਿਨ ਮੀਟਿੰਗ ਹੁੰਦੀ ਹੈ ਤਾਂ 7:30 ਵਜੇ ਉੱਠ ਕੇ ਨਹਾ ਧੋ ਕੇ ਮੀਟਿੰਗ ਦੇ ਵਿੱਚ ਆ ਜਾਂਦੇ ਆ। ਇਸ ਤਰ੍ਹਾਂ ਦੀ ਕਿਹੜੀ ਪਾਵਰ ਹੈ ਜਿਹੜੀ ਸਵੇਰੇ ਜਗਾ ਦਿੰਦੀ ਹੈ?
ਦੇਖੋ, ਜੇ ਤੁਹਾਨੂੰ ਵਪਾਰ ਮਿਲਦਾ ਹੋਏ, ਆਪਾਂ ਸਵੇਰੇ ਫਲਾਈਟ ਵੀ ਫੜਦੇ ਹਾਂ 5-6 ਵਜੇ ਦੀ ਜਾਂ ਸ਼ਤਾਬਦੀ ਵੀ ਫੜਦੇ ਹਾਂ। ਜੇ ਦਿੱਲੀ ਜਾਣਾ ਤਾਂ 4:55 ਤੇ ਜਾ ਕੇ, ਜਿਹਦੇ ਵਾਸਤੇ ਸਾਨੂੰ 3, 3:30 ਵਜੇ ਉੱਠਣਾ ਪੈਂਦਾ ਹੈ। ਤੇ BNI ਦਾ ਇੱਕ ਪਲੇਟਫਾਰਮ, ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਇੱਦਾਂ ਦਾ ਪਲੇਟਫਾਰਮ ਹੈ ਜਿੱਥੇ ਹਰ ਬਿਜ਼ਨਸ ਓਨਰ ਇੱਕ ਦੂਜੇ ਦੀ ਮਦਦ ਕਰਦਾ ਹੈ ਅੱਗੇ ਵਧਣ ਦੇ ਵਿੱਚ। ਇਹ ਗਿਵਰਸ ਗੇਨ ਪ੍ਰਿੰਸੀਪਲ ਤੋਂ ਚੱਲਦਾ ਹੈ ਕਿ ਜੇ ਤੁਸੀਂ ਕਿਸੇ ਵਾਸਤੇ ਅੱਛਾ ਕਰੋਗੇ, ਉਹ ਤੁਹਾਡੇ ਵਾਸਤੇ ਅੱਛਾ ਕਰੇਗਾ। ਹਰ ਬੰਦਾ ਜਦੋਂ ਸਵੇਰੇ 7:30 ਵਜੇ ਰੂਮ 'ਚ ਆਉਂਦਾ ਹੈ, ਇਹ ਮਿਨੀਮਮ ਇੱਕ ਚੈਪਟਰ 'ਚ 25 ਬਿਜ਼ਨਸ ਓਨਰਸ ਹੁੰਦੇ ਆ, ਮੈਕਸਿਮਮ ਜਿੰਨੇ ਮਰਜ਼ੀ ਹੋਣ, ਕੰਡੀਸ਼ਨ ਇੱਕੋ ਹੀ ਹੈ ਕਿ ਇੱਕ ਕੈਟਾਗਰੀ ਦਾ ਇੱਕੋ ਬਿਜ਼ਨਸ ਓਨਰ ਚੈਪਟਰ 'ਚ ਹੁੰਦਾ ਹੈ। ਇਹ ਜਦੋਂ ਬਿਜ਼ਨਸ ਓਨਰ ਰੂਮ 'ਚ ਆਉਂਦੇ ਸਵੇਰੇ 7:30 ਵਜੇ, ਉਹ ਇਹ ਸੋਚਣਾ ਆਉਂਦੇ ਹੈ ਕਿ ਅੱਜ ਮੈਂ ਆਪਣੇ ਸਾਥੀ ਨੂੰ, ਆਪਣੇ ਨਾਲ ਬੈਠੇ ਬੰਦੇ ਨੂੰ ਕੋਈ ਨਾ ਕੋਈ ਕੰਮ ਵਧਾਉਣ ਵਾਸਤੇ ਰੈਫਰੈਂਸ ਦੇ ਕੇ ਆਉਣਾ ਹੈ। ਤੇ ਰੈਫਰੈਂਸ ਦਾ ਮਤਲਬ ਸਮਝੋ, ਜੇ ਆਪਾਂ ਕਿਸੇ ਨੂੰ ਰੈਫਰ ਕਰਦੇ ਹਾਂ ਤੇ ਉਹ 90% ਬਿਜ਼ਨਸ ਕਲੋਜ਼ ਕਰਨ ਦੇ ਚਾਂਸਸ ਉਨੇ ਹੀ ਵੱਧ ਜਾਂਦੇ ਆ। ਤੇ ਜੇ ਸਵੇਰੇ 7:30 ਵਜੇ ਬੰਦੇ ਉੱਠ ਕੇ ਆਉਂਦੇ, ਉਹ ਤਾਂ ਹੀ ਆਉਂਦੇ ਕਿਉਂਕਿ ਉਹਨੂੰ ਪਤਾ ਇੱਥੇ ਆ ਕੇ ਕੰਮ ਮਿਲਣਾ ਹੈ। ਜਦੋਂ ਉਹਦਾ ਕੰਪੀਟੀਟਰ ਸੋ ਰਿਹਾ ਘਰ, ਉਹ ਇੱਥੇ ਪੈਸੇ ਕਮਾ ਕੇ 9:30 ਵਜੇ ਘਰ ਜਾ ਰਿਹਾ ਹੈ। ਤੇ ਇਹਦੇ ਕਰਕੇ ਮੈਨੂੰ ਲੱਗਦਾ ਕਿ ਵਰਲਡ ਓਵਰ ਟਾਈਮ ਇਹਦਾ ਇਹੀ ਹੈ ਹਰ ਜਗ੍ਹਾ ਭਾਵੇਂ।
ਯਾਨੀ ਕਿ ਜਦੋਂ ਤੁਹਾਡੀ ਦੁਕਾਨ ਦੀ ਸ਼ੁਰੂਆਤ ਹੋਣੀ, ਉਸ ਤੋਂ ਪਹਿਲਾਂ ਪਹਿਲਾਂ ਲੋਕੀ ਇੱਥੇ ਦਿਹਾੜੀ ਪਾ ਕੇ ਚੱਲ ਜਾਂਦੇ ਸਵੇਰੇ ਸਵੇਰੇ।
ਚੱਲ ਜਾਂਦੇ, ਬਿਲਕੁਲ ਠੀਕ ਗੱਲ ਹੈ।
ਤੁਸੀਂ ਦਿਹਾੜੀ ਜਗਾ ਦਿੰਦੀ ਹੈ ਸਵੇਰੇ ਸਭ ਤੋਂ ਪਹਿਲਾਂ।
ਹਾਂ, ਕਿਉਂਕਿ ਸਭ ਕੁਝ ਤੁਹਾਨੂੰ ਪਤਾ ਕਿ money makes the mare go round. ਤੇ ਜੇ ਪੈਸਾ ਹੈ ਤੇ ਤਾਂ ਹੀ ਚੈਰਿਟੀ ਹੈ, ਜੇ ਪੈਸਾ ਹੈ ਤਾਂ ਹੀ ਲਾਈਫ ਸਟਾਈਲ ਹੈ, ਜੇ ਪੈਸਾ ਹੈ ਤਾਂ ਹੀ ਪਾਰਟੀ ਹੈ। ਤੇ BNI, ਮੈਂ ਤੁਹਾਨੂੰ ਜਿਵੇਂ ਕਿਹਾ, ਪਿਓਰਲੀ ਇੱਕ ਬਿਜ਼ਨਸ ਪਲੇਟਫਾਰਮ ਹੈ। ਹਾਂ, ਬਿਜ਼ਨਸ ਤੋਂ ਇਲਾਵਾ ਕਈ ਐਕਟੀਵਿਟੀਜ਼ ਵੱਖਰੀਆਂ, ਲੇਕਿਨ ਸਟਾਰਟ ਇਹਦਾ ਬਿਜ਼ਨਸ ਤੋਂ ਹੀ ਹੈ ਕਿ ਆਪਸ ਨੂੰ ਬਿਜ਼ਨਸ ਦੇਣਾ ਤੇ ਹੈਲਪ ਕਰਨਾ। ਜੇ ਮੈਂ ਪਿਛਲੇ 12 ਮਹੀਨੇ ਦੀ ਗੱਲ ਕਰਾਂ, BNI India ਨੇ 70,000 ਮੈਂਬਰਾਂ ਨੇ ਆਪਸ ਵਿੱਚ ਜਾਂ ਆਪਸ ਦੇ ਰੈਫਰੈਂਸਸ ਦੇ ਨਾਲ 55,000 ਕਰੋੜ ਦਾ ਵਪਾਰ ਕੀਤਾ ਹੈ। ਅਜੇ ਮੈਂ ਸ਼ਾਇਦ ਕੁਝ ਫਿਗਰ ਘੱਟ ਬੋਲੂੰਗਾ, ਕਈ ਕਈ ਲੋਕ ਪੰਚ ਨਹੀਂ ਕਰਦੇ। ਸਾਡਾ ਇੱਕ ਐਪ ਹੈ ਜਿਸ 'ਚ ਜੇ ਕਿਸੇ ਨੂੰ ਕੰਮ ਮਿਲਿਆ ਹੁੰਦਾ ਨੇ, ਪੰਚ ਕਰਨਾ ਹੁੰਦਾ ਹੈ ਬਿਜ਼ਨਸ। ਇਸ 'ਚ ਕੋਈ ਕਮਿਸ਼ਨ ਨਹੀਂ ਦੇਣੀ ਕਿਸੇ ਨੂੰ, ਕੋਈ ਕੁਝ ਨਹੀਂ ਕਰਨਾ। ਸਿਰਫ ਜਿਹਨੇ ਤੁਹਾਨੂੰ ਬਿਜ਼ਨਸ ਦੇਣ 'ਚ ਜਾਂ ਵਧਾਉਣ 'ਚ ਹੈਲਪ ਕੀਤੀ ਹੈ, ਅਗਲੇ ਹਫਤੇ ਆ ਕੇ ਉਹਨੂੰ ਸਾਰੇ ਗਰੁੱਪ ਦੇ ਅੱਗੇ ਇੱਕ thank you ਕਹਿ ਕੇ ਐਕਨੋਲਜ ਕਰਨਾ ਹੈ ਔਰ ਕੁਝ ਕਮਿਸ਼ਨ ਨਹੀਂ ਹੈ। ਤੇ ਉਹ ਐਪ ਵਿੱਚ ਜਦੋਂ ਡਾਟਾ ਪੰਚ ਕਰਦੇ ਆ, ਉਹਦੇ ਥਰੂ ਬਿਜ਼ਨਸ ਕਾਊਂਟ ਹੁੰਦਾ, ਕਿਉਂਕਿ ਫਿਰ ਅਗੇਨ BNI ਦਾ ਸਕਸੈਸ ਬਿਜ਼ਨਸ ਜਨਰੇਸ਼ਨ ਹੈ। ਜੇ ਮੈਂ amritsar ਦੀ ਗੱਲ ਕਰਾਂ, 2021 ਚ amritsar ਲਾਂਚ ਕੀਤਾ ਸੀ ਅਪ੍ਰੈਲ 'ਚ ਅਸੀਂ, ਤੇ ਅੱਜ 2025 ਚ 350 ਮੈਂਬਰ ਹੈ। ਤੇ 350 ਮੈਂਬਰ ਨੇ ਪਿਛਲੇ 4 ਸਾਲ ਦੇ ਵਿੱਚ ਆਪਸ ਵਿੱਚ ਆਪਸ ਦੇ ਰੈਫਰੈਂਸਸ ਦੇ ਨਾਲ ਤਕਰੀਬਨ ਤਕਰੀਬਨ 800 ਕਰੋੜ ਰੁਪਏ ਦਾ ਵਪਾਰ ਕੀਤਾ ਹੈ। ਅਗੇਨ, ਜਿਸ ਵਿੱਚ ਕਿਸੇ ਨੂੰ ਕੋਈ ਕਮਿਸ਼ਨ ਨਹੀਂ ਹੈ, ਸਿਰਫ ਰੈਕੋਗਨੀਸ਼ਨ ਹੈ। ਆ ਕੇ ਦੂਜੇ ਬੰਦੇ ਨੂੰ thank you ਬੋਲਣਾ ਹੁੰਦਾ ਸਵੇਰੇ ਜਿਹਨੇ ਤੁਹਾਨੂੰ ਵਪਾਰ ਦਵਾਇਆ। That is it.
800 crore ਬੜੀ ਵੱਡੀ ਫਿਗਰ ਹੈ। ਤਾਂ ਸਭ ਤੋਂ ਪਹਿਲਾਂ ਕ੍ਰੀਏਟਰ ਚੈਪਟਰ ਹੈ, ਉਹਦੇ ਪ੍ਰੈਜ਼ੀਡੈਂਟ ਵੀ ਸਾਡੇ ਨਾਲ ਹੈ। ਤੇ ਹਾਂਜੀ ਪ੍ਰੈਜ਼ੀਡੈਂਟ ਸਾਹਿਬ, BNI ਜਿਹੜਾ ਹੈ, ਉਹ ਕਿਹੜੀ ਤਾਕਤ ਹੈ ਜਿਹੜੀ ਸਵੇਰੇ ਜਗਾ ਦਿੰਦੀ ਹੈ ਤੇ ਬਿਜ਼ਨਸ ਕਿਸ ਤਰ੍ਹਾਂ ਸਵੇਰੇ ਸਵੇਰੇ ਵੱਧ ਜਾਂਦਾ ਹੈ?
BNI ਇਹ ਤਾਕਤ ਹੈ ਕਿ ਅਸੀਂ ਸਾਰੇ ਬਿਜ਼ਨਸ ਓਨਰਸ ਨੂੰ ਹਰ ਹਫਤੇ ਮਿਲਣਾ ਹੈ। ਸਵੇਰੇ ਟਾਈਮਿੰਗ 7:30 ਵਜੇ ਅਸੀਂ ਪਹੁੰਚਣਾ ਹੀ ਹੈ। ਸਿਰਫ ਉਹੀ ਹੈ ਕਿ ਸਾਨੂੰ ਰੈਫਰਲ ਮਿਲਣਗੇ, ਬਿਜ਼ਨਸ ਮਿਲੇਗਾ।
ਪਰ ਲੋਕਾਂ ਨੂੰ ਸਭ ਤੋਂ ਪਹਿਲਾਂ ਇਹੀ ਹੁੰਦਾ ਕਿ ਸਵੇਰੇ ਸਵੇਰੇ ਉੱਠਣਾ ਕਿਵੇਂ ਹੈ। ਇਹ ਉੱਠਣ ਦੀ ਜਿਹੜੀ ਹੈ ਨਾ ਤਾਕਤ, ਉਹ BNI ਕਿਵੇਂ ਦਿੰਦਾ?
ਇਹ BNI ਦੀ ਤਾਕਤ ਹੀ ਸਵੇਰੇ ਉੱਠਣਾ ਹੈਗੀ ਆ। ਇਹੋ ਹੀ ਮੇਨ ਤੁਹਾਡਾ ਬਿਜ਼ਨਸ ਗਰੋਥ ਹੀ ਇਹਦੇ ਤੋਂ ਹੁੰਦੀ ਹੈ। ਤੇ ਮੈਨੂੰ 4.5 ਸਾਲ ਹੋ ਗਏ BNI join ਕੀਤੇ ਆ ਤੇ ਸਾਨੂੰ ਵੀ ਬਿਜ਼ਨਸ ਮਿਲ ਰਿਹਾ, ਬੜਾ ਵਧੀਆ ਮਿਲ ਰਿਹਾ ਔਰ ਆਦਤ ਪੈ ਗਈ ਜਲਦੀ ਉੱਠਣ ਦੀ। ਔਰ we are amongst the founding member of Creator Chapter.
ਤੇ ਕ੍ਰੀਏਟਰ ਚੈਪਟਰ ਸਭ ਤੋਂ ਪਹਿਲਾ ਚੈਪਟਰ ਹੈ amritsar ਦਾ, ਤਾਂ ਉਹਦੇ ਵੀਪੀ ਵੀ ਸਾਡੇ ਨਾਲ ਖਲੋਤੇ ਆ। ਤੇ ਹਾਂਜੀ ਵੀਪੀ ਸਾਹਿਬ, ਤੁਸੀਂ ਇਹ ਚੈਪਟਰ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਹੁਣੇ ਇੱਕ ਕੁਐਸਚਨ ਪੁੱਛਿਆ ਕਿ ਸਵੇਰੇ ਉੱਠਣ ਦੀ ਤਾਕਤ ਕਿੱਥੋਂ ਮਿਲਦੀ ਹੈ। ਮੈਂ ਹੁਣੇ ਤੁਹਾਨੂੰ ਵੀ ਦੱਸਦਾ, ਤੁਹਾਡੇ 'ਚ ਵੀ ਤਾਕਤ ਆ ਜਾਏਗੀ। ਬਹੁਤ ਈਜ਼ੀ ਹੈ। ਜਦੋਂ ਤੁਹਾਨੂੰ ਪਤਾ ਹੋਵੇ ਸਵੇਰੇ ਤੁਹਾਨੂੰ 7 ਵਜੇ 8 ਵਜੇ ਜਾ ਕੇ 1 ਕਰੋੜ ਦਾ ਬਿਜ਼ਨਸ ਮਿਲਣ ਵਾਲਾ ਹੈ, ਕੀ ਤੁਹਾਡੀ ਨੀਂਦ ਨਹੀਂ ਖੁੱਲੇਗੀ? ਮੈਂ ਕਹਿੰਦਾ ਤੁਹਾਨੂੰ ਰਾਤੀ ਨੀਂਦ ਹੀ ਨਹੀਂ ਆਏਗੀ।
ਨੀਂਦ ਨਹੀਂ ਆਣੀ।
ਫਰਾਈਡੇ ਨੂੰ ਸਾਨੂੰ ਵੀਰਵਾਰ ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਕਿ ਸਵੇਰੇ ਜਲਦੀ ਜਾਣਾ ਹੈ, ਜਾਣਾ ਹੈ, ਜਾਣਾ ਹੈ, ਕਿਉਂਕਿ ਉੱਥੇ ਬਿਜ਼ਨਸ ਮਿਲਣਾ ਹੈ। It is a kind of ਇੱਕ ਤਰ੍ਹਾਂ ਦਾ ਤੁਹਾਡਾ ਐਸਾ ਸਮਝ ਲਓ ਇੱਕ ਨਵਾਂ ਆਫਿਸ ਹੈ, ਨਵੀਂ ਸ਼ਾਪ ਹੈ, ਨਵੀਂ ਦੁਕਾਨ ਹੈ ਕਿ ਜਿੱਥੇ ਤੁਸੀਂ ਹਫਤੇ ਸਿਰਫ ਇੱਕ ਵਾਰੀ ਆਉਣਾ ਹੈ ਔਰ ਤੁਹਾਨੂੰ ਆਪਣੀ ਦੁਕਾਨ ਤੇ ਰੋਜ਼ ਜਾਣ ਨਾਲੋਂ ਵੀ ਜ਼ਿਆਦਾ ਬਿਜ਼ਨਸ ਇੱਥੇ ਮਿਲ ਜਾਏਗਾ। ਸੋ ਉਹ ਸਾਨੂੰ ਇੱਕ ਪਾਵਰ ਮਿਲਦੀ ਹੈ ਜੋ ਆਪਣੇ BNI ਦੇ ਵਿੱਚ।
ਤੇ BNI ਦੀ ਟੀਮ ਬਿਨਾਂ ਸੈਲਰੀ ਤੋਂ, ਬਿਨਾਂ ਕਮਿਸ਼ਨ ਤੋਂ ਤੁਹਾਡਾ ਬਿਜ਼ਨਸ ਗਰੋਥ ਕਰਨ ਦੇ ਵਿੱਚ ਸਪੋਰਟ ਵੀ ਕਰਦੀ ਹੈ।
ਇਹੀ ਇੱਕ ਮਜ਼ਾ ਹੈ ਕਿ ਇੱਥੇ ਸਾਰੇ ਬਿਜ਼ਨਸ ਓਨਰਸ ਹੈ, ਕੋਈ ਵੀ ਕਿਸੇ ਕੋਲੋਂ ਕੋਈ ਪੈਸੇ ਨਹੀਂ ਲੈ ਰਿਹਾ। ਅੱਜ ਤੁਸੀਂ ਇੱਕ ਸੇਲਜ਼ਮੈਨ ਹਾਇਰ ਕਰਨਾ ਨਾ, that will cost you around 20,000 to 30,000, ਔਰ ਇੱਥੇ ਤੁਹਾਨੂੰ ਇੱਕ 2 ਕਰੋੜ ਵਾਲਾ ਬੰਦਾ, ਲਾਈਕ ਉਹਨੂੰ ਐਸੇ ਐਸੇ ਬੰਦੇ ਸੇਲਸ ਤੁਹਾਡੇ ਵਾਸਤੇ ਕਰਨਗੇ ਜਿਹਨੂੰ ਤੁਸੀਂ 2 ਕਰੋੜ 'ਚ ਵੀ ਹਾਇਰ ਨਹੀਂ ਕਰ ਸਕਦੇ। ਉਹਨੂੰ ਕਰੋੜ ਰੁਪਏ ਮਹੀਨਾ ਵੀ ਦੋਗੇ, ਉਹ ਤੁਹਾਡੇ ਕੋਲ ਨਹੀਂ ਆਏਗਾ ਜੌਬ ਵਾਸਤੇ, but still he is doing sales for you. This is the power of BNI.
Sale ਕਿਸ ਤਰ੍ਹਾਂ ਕਨਵਰਟ ਹੁੰਦੀ ਹੈ? ਜਿਹੜੀ ਇੱਕ ਵੱਡਾ ਬਿਜ਼ਨਸਮੈਨ, ਵੈਲ ਰਿਪਰੈਜ਼ੈਂਟੇਟਿਵ, ਕੋਈ ਕੰਪਨੀ ਦਾ ਮਾਲਕ ਤੁਹਾਨੂੰ ਰੈਫਰ ਕਰਦਾ, ਤਾਂ ਸੇਲ ਤੇ ਆਟੋਮੈਟਿਕਲੀ 100% ਮੈਚੁਰ ਹੋ ਗਈ।
ਸਰ ਦੇਖੋ, ਇੱਥੇ ਸਾਰੇ ਜਿਹੜੇ ਸਾਫ ਸੁਥਰੇ ਔਰ ਅੱਛੇ ਬਿਜ਼ਨਸਮੈਨ ਆਉਂਦੇ ਆ ਮੋਸਟਲੀ, ਔਰ ਅੱਛਾ ਬਿਜ਼ਨਸਮੈਨ, ਅੱਜ ਮੈਨੂੰ ਪਤਾ ਹੈ ਕਿ ਇਹ ਚਾਵਲਾ ਜੀ ਰੀਅਲ ਏਸਟੇਟ ਦੇ ਵਿੱਚ ਬੜਾ ਸਾਫ ਸੁਥਰਾ ਔਰ ਅੱਛਾ ਬਿਜ਼ਨਸ ਕਰ ਰਹੇ, ਤੇ ਮੈਂ ਟੈਨਸ਼ਨ ਫ੍ਰੀ ਹੋ ਕੇ ਇਹਨਾਂ ਨੂੰ ਰੈਫਰ ਕਰ ਸਕਦਾ ਆਪਣੇ ਕਲਾਇੰਟ ਨੂੰ। ਕਿਸੇ ਨੂੰ ਵੀ ਜਦੋਂ ਆਪਾਂ ਰੈਫਰ ਕਰਦੇ ਹਾਂ ਤਾਂ ਰੈਫਰੈਂਸ ਵਾਲਾ ਬਿਜ਼ਨਸ ਆਟੋਮੈਟਿਕਲੀ ਵੱਧਦਾ ਹੈ। ਤੁਸੀਂ ਤੁਹਾਡੇ ਕੰਮ ਦੇ ਵਿੱਚ ਵੀ ਕਿਸੇ ਦਾ ਵੀ ਕੰਮ ਹੈਗਾ, ਉਹਦੇ ਜਿਹੜਾ ਬਿਜ਼ਨਸ ਹੈ, most of the business reference ਤੋਂ ਆਉਂਦਾ ਹੈ। ਇੱਕ ਵਾਕ ਇਨ ਕਲਾਇੰਟ ਤੇ ਆਉਂਦਾ ਹੀ ਹੈ, ਪਰ ਰੈਫਰੈਂਸ ਬਿਜ਼ਨਸ ਹਮੇਸ਼ਾ ਸਭ ਤੋਂ ਬੈਸਟ ਬਿਜ਼ਨਸ ਹੁੰਦਾ।
ਤੇ BNI ਦੇ ਵਿੱਚ ਨਾਰੀ ਸ਼ਕਤੀ ਵੀ ਸਾਡੇ ਨਾਲ ਹੈ। ਤੇ ਤੁਸੀਂ ਸਵੇਰੇ ਸਵੇਰੇ ਜਿਹੜੀ ਆ ਮਾਰਨਿੰਗ ਉੱਠ ਕੇ ਇੱਕ ਰੈਫਰਲ ਰਾਊਂਡ ਹੁੰਦਾ ਹੈ, ਬਿਜ਼ਨਸ ਮੀਟਿੰਗ ਹੁੰਦੀ ਹੈ, ਤੇ ਕਿੰਨੀ ਕੁ ਗਰੋਥ ਬਿਜ਼ਨਸ ਨੂੰ ਮਿਲਦੀ ਹੈ?
ਸਰ, 100% ਗਰੋਥ ਮਿਲਦੀ ਹੈ। ਜੇ ਆਪਾਂ ਕਹੀਏ ਨਾ ਕਿ ਨਹੀਂ 10%, 20% ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। 100% ਮਿਲਦੀ ਹੈ, ਬਟ ਤੁਹਾਨੂੰ ਆਉਣਾ ਪੈਣਾ ਹੈ। ਸਾਡੇ ਇੱਥੇ ਕਿਹਾ ਜਾਂਦਾ ਹੈ ਕਿ ਖਾਲੀ ਚੇਅਰ ਤੁਹਾਨੂੰ ਬਿਜ਼ਨਸ ਨਹੀਂ ਦੇਗੀ, ਉਹ ਬਿਲਕੁਲ ਸੱਚ ਹੈਗੀ ਹੈ। ਤੁਹਾਨੂੰ ਆਉਣਾ ਪੈਣਾ ਹੈ, ਤੁਹਾਨੂੰ ਮੀਟਿੰਗ ਅਟੈਂਡ ਕਰਨੀ ਪੈਣੀ ਹੈ, ਸਾਰੇ ਨਾਲ ਵਰਤੋਗੇ, ਮਿਲੋਗੇ, ਤਾਂ ਹੀ ਤੁਹਾਨੂੰ ਬਿਜ਼ਨਸ ਮਿਲੇਗਾ। ਮੈਂ ਇੱਥੇ ਆਈ ਹਾਂ ਅੱਜ, ਇੰਨੇ ਲੋਕ ਸੀ, ਅਰਾਊਂਡ 80 ਯਹਾਂ ਪਰ ਬੰਦੇ ਆਏ ਹੋਏ ਸੀ, ਤੇ ਮੈਨੂੰ ਲੱਗਦਾ ਹੈ ਕਿ 10-15 ਤਾਂ ਮੈਨੂੰ ਉੱਦਾਂ ਹੀ ਕਹਿਤਾ ਹੋਗਾ, ਨਹੀਂ ਅਸੀਂ ਤੁਹਾਡੇ ਕੋਲੋਂ ਆਰਡਰ ਲਵਾਂਗੇ। ਸੋ ਬਹੁਤ ਅੱਛਾ।
ਸਵੇਰੇ ਇੱਕ ਵਪਾਰੀ ਦੂਸਰੇ ਵਪਾਰੀ ਨੂੰ ਪ੍ਰਮੋਟ ਕਰਦਾ ਹੈ, ਕਿਸ ਤਰ੍ਹਾਂ ਲੱਗਦਾ?
ਬਹੁਤ ਚੰਗਾ ਲੱਗਦਾ ਹੈ। ਐਸੇ ਸਾਨੂੰ ਸੇਲਜ਼ਮੈਨ ਲੈਣੇ ਪੈਂਦੇ ਹੈ, ਉਹ ਉਹਨਾਂ ਨੇ ਤਾਂ 9 ਤੋਂ 5 ਕੰਮ ਕਰਨਾ ਹੈ, ਪਰ ਇੱਥੇ ਜਿਹੜੇ ਹਮਾਰੇ ਇੰਨੇ ਸਾਰੇ ਸੇਲਜ਼ਮੈਨ ਹੋਏ ਤੇ ਹੈ, ਉਹ 24 ਘੰਟੇ ਸਾਡੇ ਲਈ ਕੰਮ ਕਰਦੇ ਹੈ ਬਿਨਾਂ ਪਗਾਰ ਤੇ। ਉਹ ਪਗਾਰ ਵੀ ਨਹੀਂ ਮੰਨਦੇ, ਬਸ ਇੱਕ ਰਿਲੇਸ਼ਨਸ਼ਿਪ ਜੋ ਬਹੁਤ ਅੱਛਾ ਡਿਵੈਲਪ ਹੁੰਦਾ ਹੈ ਤੇ ਆਬਵੀਅਸਲੀ ਬਹੁਤ ਚੰਗਾ ਲੱਗਦਾ ਹੈ ਉਹ ਤਾਂ ਕਿ ਉਹਨਾਂ ਨੂੰ ਕੁਝ ਦੇਣਾ ਵੀ ਨਹੀਂ ਹੈ, ਬਸ ਇੱਕ ਬੌਂਡ ਕ੍ਰੀਏਟ ਹੁੰਦਾ ਹੈ ਤੇ वो रेफरल आगे और उनके आगे वो रेफरल वैसे ही चलता है। तो ऑब्वियसली अगर हम जैसे अभी यहाँ तो अभी हम amritsar में अगर जानते हैं तो जितने यहाँ पे मेंबर्स हैं, वो विदेश में भी हैं, ਉਹਨਾਂ ਦੇ ਲੁਧਿਆਣਾ, ਪੰਜਾਬ ਤੋਂ ਬਾਹਰ ਵੀ ਹੈ, ਉਹ ਵੀ ਸਾਡੇ ਨੂੰ ਜਾਣਦੇ ਹੈ ਹੁਣ ਕਿ ਹਾਂ ਵੀ ਨਹੀਂ, ਇਹ BNI member ਹੈਗੇ ਹੈ, ਇਹਨਾਂ ਦਾ ਇਹ ਕੰਮ ਹੈਗਾ ਹੈ। ਤਾਂ ਉਹ ਸਭ ਇਸ ਲਈ ਹੁੰਦਾ ਹੈ ਕਿ ਹਾਂ ਬਈ ਸਭ ਰੈਫਰਲ ਦਿੰਦੇ ਹੈ ਇੱਕ ਦੂਜੇ ਨੂੰ, ਤਾਂ ਬੌਂਡ ਕ੍ਰੀਏਸ਼ਨ ਹੁੰਦਾ ਹੈ।
ਰੈਫਰਲ ਤੋਂ ਤੁਸੀਂ ਕਿੰਨਾ ਕੁ ਬੈਨੀਫਿਟ ਦੇਖਦੇ ਹੋ, ਜਿੰਨਾ ਕਿ ਕਿੰਨਾ ਕੁ ਫਾਇਦਾ ਹੁੰਦਾ?
ਸਰ, ਬਹੁਤ ਫਾਇਦਾ ਹੁੰਦਾ ਹੈ। ਅਸੀਂ ਆਪਣੇ ਸਟੋਰ ਤੇ ਬੈਠ ਕੇ ਜਿੰਨਾ ਬਿਜ਼ਨਸ ਕਰਨੇ ਉਹ ਤਾਂ ਕਰਨੇ ਆ, ਲੇਕਿਨ ਰੈਫਰਲ ਤੋਂ ਅੱਗੇ ਹੋਰ ਰੈਫਰਲਸ ਮਿਲਦੀਆਂ ਤੇ ਉਹ ਰੈਫਰਲਸ ਨਾਲ ਸਾਡਾ ਬਿਜ਼ਨਸ ਡੇ ਬਾਈ ਡੇ ਪਲੱਸ ਹੀ ਹੋ ਰਿਹਾ ਹੈ। ਤੇ ਇਹ ਮੈਂ ਨਹੀਂ ਕਹਾਂਗੀ ਕਿ 10%, 20%, ਇਹ 100% ਬਿਜ਼ਨਸ ਪਲੱਸ ਹੁੰਦਾ ਹੈ ਤੇ ਰੈਫਰਲਸ ਦਾ ਬਹੁਤ ਫਾਇਦਾ ਹੈਗਾ। ਬੇਸਿਕਲੀ BNI 'ਚ ਰਹਿਣਾ ਬਹੁਤ ਵੱਡਾ ਇੱਕ ਫਾਇਦਾ ਹੈ ਬਿਜ਼ਨਸ ਨੂੰ ਗਰੋ ਕਰਨ ਵਾਸਤੇ।
ਇੱਕ ਤੁਸੀਂ ਆਪਣੇ ਵਪਾਰ ਦੀ ਆਪੇ ਤਾਰੀਫ ਕਰਦੇ ਹੋ, ਲੇਕਿਨ ਤੁਹਾਡੇ ਵਪਾਰ ਦੀ ਕੋਈ ਹੋਰ ਤਾਰੀਫ ਕਰਦਾ ਤੇ ਫਿਰ ਵਪਾਰ ਕਿੰਨਾ ਕੁ ਵੱਧਦਾ?
I think ਉਹਦੇ ਨਾਲ ਜ਼ਿਆਦਾ ਵੱਧਦਾ ਹੈ, because it's a testimonial ਨਾ, ਤੇ ਅਸੀਂ ਆਪਣਾ ਤੇ ਬੋਲਾਂਗੇ ਕਿ ਅੱਛਾ ਹੈ ਹੀ ਹੈ, ਬਟ ਅਗਰ ਹੁਣ ਇਹਨਾਂ ਨੂੰ ਹੀ ਲੈ ਲਓ, <laughs> just take a testimonial from her, ਤੋ I think ਕਿ ਉਹ ਜ਼ਿਆਦਾ ਇੱਕ ਟਰਸਟ ਵੱਧਦਾ ਹੈ ਔਰ ਸ਼ਾਇਦ ਲੋਕਾਂ ਦਾ ਜ਼ਿਆਦਾ ਇੱਕ ਟਰਸਟ ਵੱਧਦਾ ਹੈ।
ਤੇ ਟਰਸਟ ਹੀ ਬਿਜ਼ਨਸ ਵਧਾਉਂਦਾ, ਜਿਹੜਾ ਟਰਸਟ ਹੁੰਦਾ ਉਹੀ ਸਭ ਤੋਂ ਜ਼ਿਆਦਾ ਬਿਜ਼ਨਸ ਵਧਾਉਂਦਾ। ਤੇ ਟਰਸਟ ਕਿੰਨਾ ਕੁ ਜ਼ਰੂਰੀ ਹੈ ਤੇ BNI ਕਿੰਨਾ ਟਰਸਟ ਦਿੰਦਾ?
ਸਰ, BNI मैं यही कहूँगी, सबसे ट्रस्टवर्दी लाइक एसोसिएशन है। यहाँ पे सबसे चीज़ ये है कि बहुत देख के कोई ज्वाइन करता है ऑब्वियसली, या इवन एंटर करती है BNI में, that is the main thing.
ਇਹ ਤੁਸੀਂ BNI join ਕੀਤੀ, BNI join ਤੋਂ ਬਾਅਦ ਕਿੰਨਾ ਕੁ ਬੈਨੀਫਿਟ ਬਿਜ਼ਨਸ ਰਿਲੇਟਡ ਹੋਇਆ? ਬਿਜ਼ਨਸ ਦੇ ਅਪਾਰਟ ਇੱਕ ਰਿਲੇਸ਼ਨ ਬਿਲਟ ਹੁੰਦੇ, ਫਰੈਂਡ ਸਰਕਲ ਵੀ ਵੱਧਦਾ, ਤੇ 360 ਦੇਖੀਏ ਤਾਂ ਕੀ ਕੀ ਬੈਨੀਫਿਟ ਹੁੰਦਾ?
ਹਾਂਜੀ ਸਰ, BNI ਬਹੁਤ ਬੈਨੀਫੀਸ਼ੀਅਲ ਹੈ, ਕਿਉਂਕਿ ਪਹਿਲੀ ਚੀਜ਼ ਤਾਂ ਇਹ ਹੈ ਕਿ ਅਸੀਂ ਸਾਰੀ ਆਪਣੀ ਜਿਹੜੀ ਟੀਮ ਹੈ, ਜਿਹੜਾ ਅਸੀਂ ਗਰੁੱਪ ਜੁਆਇਨ ਕਰਦੇ ਹਾਂ, ਉਹਨਾਂ ਨੂੰ ਹਰ ਫਰਾਈਡੇ ਮਿਲਦੇ ਹਾਂ, ਉਹਨਾਂ ਨੂੰ ਹਰ ਫਰਾਈਡੇ ਮਿਲਦੇ ਹਾਂ। ਉਹਦੇ ਨਾਲ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਇੱਕ ਦੂਜੇ ਨੂੰ ਜਾਣਦੇ ਹਾਂ। ਉਹ ਤੋਂ ਬਾਅਦ ਸਾਰੇ ਜਾਣੇ ਤੁਹਾਡੇ ਬਿਜ਼ਨਸ ਨੂੰ ਐਕਸਪੀਰੀਅੰਸ ਕਰਨ ਆਉਂਦੇ ਆ। ਫਿਰ ਉਹ ਤੋਂ ਬਾਅਦ ਜਦੋਂ ਉਹ ਐਕਸਪੀਰੀਅੰਸ ਟਰਸਟ 'ਚ ਬਦਲਦਾ ਹੈ, ਤਾਂ ਫਿਰ ਤੁਹਾਡੇ ਕੋਲ 50 ਜਾਣੇ ਇੱਦਾਂ ਦੇ ਆ ਜਿਹੜੇ ਕਿ ਤੁਹਾਡਾ ਬਿਜ਼ਨਸ ਬਿਨਾਂ ਕਿਸੇ ਤੋਂ ਕਹੇ ਤੁਹਾਨੂੰ ਰੈਫਰਲਸ ਦੇ ਰਹੇ ਆ, ਤੁਹਾਡੇ ਬਿਜ਼ਨਸ ਨੂੰ ਪ੍ਰਮੋਟ ਕਰ ਰਹੇ ਆ, ਸਾਰਿਆਂ ਨੂੰ ਦੱਸ ਰਹੇ ਆ ਕਿ ਇਸ ਜਾਣੇ ਕੋਲ ਜਾਓ। ਸੋ ਇਸ ਕਰਕੇ BNI ਇੱਕ ਬਹੁਤ ਵਧੀਆ ਪਲੇਟਫਾਰਮ ਹੈ।
ਤੇ ਵਪਾਰੀਆਂ ਲਈ
ਸਰ, BNI ਦਾ ਟੈਗ ਹੋਣਾ ਹੀ ਬਹੁਤ ਬੜੀ ਬਾਤ ਹੈ। ਜੇ ਸਾਡੇ ਕੋਲ BNI ਦਾ ਟੈਗ ਹੈਗਾ, ਲੋਕੀ ਸਾਡੀ ਗੱਲ ਸੁਣਦੇ ਨੇ। ਹੁਣ ਜਿਵੇਂ ਮੈਂ ਤੁਹਾਨੂੰ ਕਾਲ ਕਰਾਂਗੀ ਕਿ ਮੈਂ BNI ਤੋਂ ਗੱਲ ਕਰ ਰਹੀ ਹਾਂ, ਤੁਸੀਂ ਡੈਫੀਨੇਟਲੀ ਮੇਰੀ ਗੱਲ ਸੁਣੋਗੇ ਕਿ BNI ਦੀ ਮੈਂਬਰ ਹੈਗੀ ਹੈ, ਕੁਝ ਵਧੀਆ ਹੀ ਹੋਗਾ। ਅਸੀਂ ਇੱਦਾਂ ਨਹੀਂ ਕੋਈ ਵੀ ਮੈਂਬਰ ਬਣ ਸਕਦਾ। ਹਾਂ, ਸਾਡਾ ਪ੍ਰੋਪਰ ਬੈਕਗਰਾਉਂਡ ਚੈੱਕ ਕੀਤਾ ਜਾਂਦਾ ਹੈ ਕਿ ਅੱਗੇ ਕੋਈ ਮਾਰਨਿੰਗ ਉੱਠ ਪਾਏਗਾ ਕਿ ਨਹੀਂ ਆ ਪਾਏਗਾ। ਇਹਨਾਂ ਨੂੰ ਕੋਈ ਇਹ ਨਹੀਂ ਹੈਗਾ ਕਿ ਲਾਲਚ ਹੈਗਾ ਕਿ ਨਹੀਂ ਫੀਸ ਪੇ ਕਰਨੀ ਹੈ, ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਹੈਗਾ ਹੈ। ਜੇ ਜੋ ਤੁਸੀਂ ਮੀਟਿੰਗ ਵਿੱਚ ਆ ਸਕਦੇ ਹੋ ਤਾਂ ਤੁਸੀਂ BNI join ਕਰੋਗੇ, ਜੇ ਤੁਸੀਂ ਮੀਟਿੰਗ ਵਿੱਚ ਨਹੀਂ ਆ ਸਕਦੇ ਹੋ ਤਾਂ ਤੁਸੀਂ BNI ਨਹੀਂ ਜੁਆਇਨ ਕਰੋਗੇ। ਸੋ ਇੱਕ BNI ਦਾ ਬਹੁਤ ਬੈਨੀਫਿਟ ਹੈ कि आपको प्रॉपर एक स्ट्रीमलाइन करता है, आपको जल्दी उठना सिखा देता है। एंड जैसे हमारे बुजुर्ग कहते थे, जितना जल्दी उठोगे दिन बड़ा होता है, आपके बहुत सारे काम हो जाते हैं। तो ये बिल्कुल सच बात है। अदरवाइज़ हम सब लोग लेट उठते हैं, कोई अपने काम अपने अपने टाइम से स्टार्ट करते हैं, बट जब हमारी मॉर्निंग जल्दी हो जाती है तो ये सारा क्रेडिट ही एक्चुअली BNI को जाता है।
विजिटर कहीं भागते हैं सुबह जल्दी उठने से।
हाँ, मैं वही बताने लगी थी कि सिर्फ जल्दी उठना ही नहीं है, आपके अंदर होना चाहिए। अगर हमने अपना खुद ग्रो करना है, हमने बिजनेस ग्रो करना है, you have to be here। अगर आपको नहीं बिजनेस चाहिए, आप ठीक है, आप बोलो मैं ठीक है 100 करोड़ में खुश हूँ, मुझे और क्या चाहिए, तो 200 कैसे करोगे उसको? 100 ही रह जाओगे तो कैसे करोगे? तो BNI यही सिखाता है कि हाँ भी, अगर आप में जज्बा है, सिर्फ वही बंदा यहाँ पे आ सकता है, ज्वाइन कर सकता है। जिसको अंदर से जज्बा नहीं है काम का, भूख नहीं है काम की, ग्रो की भूख नहीं है, वो BNI नहीं ज्वाइन कर सकता।
ਬਿਲਕੁਲ ਜੀ, ਵਪਾਰ ਕਹਿੰਦਾ ਹੈ don't be ਸੰਤੁਸ਼ਟ। ਅਸੀਂ ਸੰਤੁਸ਼ਟ ਜੇ ਆਪਣੇ ਵਪਾਰ ਤੋਂ ਇੱਕ ਜਗ੍ਹਾ ਤੇ ਹੋ ਗਏ ਤੇ ਸਾਡਾ ਬਿਜ਼ਨਸ ਉੱਥੇ ਹੀ ਰੁਕ ਜਾਏਗਾ, ਪਰ ਸੰਤੁਸ਼ਟ ਨਹੀਂ ਹੋਣਾ, ਉਹਨੂੰ ਅੱਗੇ ਅੱਗੇ ਵਧਾਉਣਾ।
ਨਿਊ ਚੈਪਟਰ ਵੀ ਅਸੀਂ ਲਾਂਚ ਕਰ ਰਹੇ ਹਾਂ, ਨਵਾਂ ਗਰੁੱਪ ਲਾਂਚ ਕਰ ਰਹੇ ਹਾਂ BNI ਦਾ, ਜਿਹਦਾ ਨਾਮ ਹੈਗਾ ਜ਼ੈਨਿਥ। ਸੋ ਮੈਂ ਇਨਵਾਈਟ ਕਰੂੰਗੀ ਤੁਹਾਨੂੰ ਸਾਰਿਆਂ ਨੂੰ, ਜਿਹਨੂੰ ਵੀ ਲੱਗਦਾ ਕਿ ਉਹਨਾਂ ਦੇ ਬਿਜ਼ਨਸ ਲਈ BNI ਇੱਕ ਵਧੀਆ ਜਗ੍ਹਾ ਹੈ, ਇੱਕ ਪੋਟੈਂਸ਼ੀਅਲ ਹੈ, ਤੁਸੀਂ ਮੈਨੂੰ ਜਾਂ ਕੈਲਾਸ਼ ਸਰ ਨੂੰ ਮੈਸੇਜ ਕਰ ਸਕਦੇ ਆ ਤੇ ਵੀ can see ਕਿ ਅਸੀਂ ਕਿੱਦਾਂ ਤੁਹਾਡੀ ਹੈਲਪ ਕਰ ਸਕਦੇ ਹਾਂ BNI ਦੇ ਵਿੱਚ ਆਉਣ ਲਈ ਤੇ ਆਪਣਾ ਬਿਜ਼ਨਸ ਪ੍ਰਮੋਟ ਕਰਨ ਲਈ। ਸੋ ਅਸੀਂ 6 ਮੰਥਸ ਦੇ ਵਿੱਚ ਪਲਾਨ ਕਰ ਰਹੇ ਹਾਂ ਨਿਊ ਚੈਪਟਰ ਲਾਂਚ ਕਰਨ ਲਈ। ਸੋ ਐਵਰੀਬਾਡੀ is welcome, ਸਭ ਦਾ ਸਵਾਗਤ ਹੈ ਜਿਹੜਾ ਆਪਣਾ ਬਿਜ਼ਨਸ ਹੋਰ ਉਚਾਈਆਂ ਤੇ ਲੈ ਕੇ ਜਾਣਾ ਚਾਹੁੰਦਾ ਹੈ। Thank you.
सो मैं प्रेसिडेंट हूँ BNI की और मुझे 4 साल हो गए हैं। मैं एक फाउंडिंग मेंबर भी हूँ BNI की और I think BNI से अच्छा प्लेटफॉर्म amritsar में कोई नहीं है। अगर आपको बिज़नेस चाहिए या आप बिज़नेस को अपने ग्रो करना चाहते हैं, I think this is the perfect platform जहाँ पे हम एक दूसरे के साथ बिज़नेस शेयर कर सकते हैं। कुछ ना कुछ यहाँ से आज सब लेकर गए हैं, जो एक बहुत ही अमेजिंग बात है इस सिटी के लिए। इतने सारे बिजनेस प्रोफेशनल्स इकट्ठे एक ही जगह पर आए हैं, तो I think it's a wonderful platform.
किसी भी कैटेगरी का बिजनेसमैन यहाँ पे आ सकता है?
हाँ जी, किसी भी कैटेगरी के बिजनेस, आप प्रोफेशनल हैं या आपका बिजनेस है, आप BNI को ज्वाइन कर सकते हैं और इसको यूज़ करके अपने बिजनेस की ग्रोथ डबल ट्रिपल कर सकते हैं।
ਤੇ ਸਾਡੇ ਨਾਲ ਅਲੀਜ਼ੀਅਮ ਚੈਪਟਰ ਦੇ ਸੈਕਟਰੀ ਟ੍ਰੈਜ਼ਰ, ਖਜ਼ਾਨਚੀ ਜਿਹਨੂੰ ਕਹਿੰਦੇ ਆ, ਖਜ਼ਾਨਚੀ ਜੀ ਉਸ ਵੇਲੇ ਮੌਜੂਦ ਹੈ। ਤੇ ਤੁਸੀਂ ਬਿਜ਼ਨਸ ਗਰੋਥ ਜਿਹੜੀ ਆ BNI 'ਚ ਆ ਕੇ, ਉਹ ਕਿਸ ਤਰ੍ਹਾਂ ਹੋਈ?
ਸਰ, BNI ਬੜਾ ਵੱਡਾ ਅੱਛਾ ਪਲੇਟਫਾਰਮ ਹੈ। ਉਹਦੇ ਵਿੱਚ ਸਾਰੇ ਅਸੀਂ ਕਾਰਪੋਰੇਟ ਵਗੈਰਾ ਜਾਂ ਹੋਰ ਕਲਚਰ ਦੇ ਸਾਰੇ ਬਿਜ਼ਨਸਮੈਨ ਹੀ ਆਪਸ ਇੱਕ ਦੂਜੇ ਨੂੰ ਮਿਲ ਰਹੇ ਆ and we are having a 7 chapters। ਇੱਕ ਦੋ ਚੈਪਟਰ ਨਵੇਂ ਲਾਂਚ ਹੋ ਰਹੇ ਨੇ। ਅੱਜ ਸਾਡੀ ਇੱਥੇ ਬਿਜ਼ਨਸ ਕਨਕਲੇਵ ਸੀਗੀ ਤਿੰਨ ਚੈਪਟਰਸ ਦੀ, ਜਿਹੜੀ ਕਿ ਬੜੀ ਅੱਛੇ ਢੰਗ ਨਾਲ ਅਸੀਂ ਇੱਕ ਦੂਜੇ ਨੂੰ ਬਿਜ਼ਨਸ ਰੈਫਰਲ ਪਾਸ ਔਨ ਕੀਤੇ ਨੇ, ਇੱਕ ਦੂਜੇ ਤੋਂ ਅਸੀਂ ਰੈਫਰਲ ਲਿੱਤੇ ਵੀ ਹੈ ਔਰ ਕਾਫੀ ਅੱਛਾ ਅੱਜ ਸਾਨੂੰ ਬਿਜ਼ਨਸ ਦੀ ਸਕੋਪ ਮਿਲਿਆ, ਇੱਕ ਦੂਜੇ ਨੂੰ ਅਸੀਂ ਬਿਜ਼ਨਸ ਦੀਆਂ ਇਨਫੋਰਮੇਸ਼ਨ ਦਿੱਤੀ ਹੈ।
ਤੇ ਬਿਲਕੁਲ ਜੀ, BNI ਜਿਹੜਾ ਆਪਣੇ ਆਪ ਦੇ ਵਪਾਰ ਜਿਹੜਾ ਕਹਿ ਦਈਏ ਗਰੁੱਪ ਹੈ, ਜਿੱਥੇ ਕਿ ਇੱਕ ਵਪਾਰ ਦਾ ਇੱਕ ਵਪਾਰੀ ਦੂਸਰੇ ਵਪਾਰੀ ਨੂੰ ਪ੍ਰਮੋਟ ਕਰਦਾ, ਦੂਸਰੇ ਵਪਾਰੀ ਦੇ ਬਿਜ਼ਨਸ ਨੂੰ ਪ੍ਰਮੋਟ ਕਰਦਾ ਤੇ ਇਸੇ ਤਰ੍ਹਾਂ ਇੱਕ ਦੂਸਰੇ ਦੀ ਹੈਲਪ ਕਰਦੇ ਹੋਏ ਵੱਡਾ ਨੈਟਵਰਕ ਬਣਦਾ। ਵੱਡਾ ਨੈਟਵਰਕ ਬਣਦੇ ਹੋਏ ਇਹ ਜਿਹੜਾ ਬਿਜ਼ਨਸ ਦੀ ਗਰੋਥ ਵੀ ਹੁੰਦੀ ਹੈ। ਤੁਸੀਂ BNI ਦੀ ਐਪ ਤੋਂ ਤੁਸੀਂ ਵਰਲਡ ਵਾਈਡ ਕਿਤੇ ਵੀ ਆਪਣੀ ਰਿਕੁਆਇਰਮੈਂਟ ਦਾ ਕੋਈ ਵੀ ਵਪਾਰੀ ਲੱਭ ਸਕਦੇ ਹੋ, B2B ਕਰ ਸਕਦੇ ਹੋ ਜਾਂ B2C ਕਰ ਸਕਦੇ ਹੋ। ਇਸੇ ਤਰ੍ਹਾਂ ਆਪਣਾ BNI join ਕਰਨ ਤੋਂ ਬਾਅਦ ਆਪਣੀ ਜਿਹੜੀ ਹੈ ਗਰੋਥ ਜਿਹੜੀ ਹੈ ਬਿਜ਼ਨਸ ਦੀ, ਨਾ ਤਾਂ ਤੁਹਾਡੇ ਆਪਣੇ ਸ਼ਹਿਰ 'ਚ ਰਹਿ ਜਾਂਦੀ ਹੈ, ਪੂਰੇ ਵਰਲਡ ਵਾਈਡ ਤੁਸੀਂ ਉਹਨੂੰ ਆਥੈਂਟਿਸਿਟੀ ਨਾਲ ਤੇ BNI ਦੀ ਵੈਰੀਫਿਕੇਸ਼ਨ ਦੇ ਨਾਲ ਪ੍ਰਮੋਟ ਕਰ ਸਕਦੇ ਹੋ।